ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਾਲ ਲੰਗਰ ਜਿੰਦਾਬਾਦ, ਜਿੰਦਾਬਾਦ।
ਫਗਵਾੜਾ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਗੋਲ ਚੌਂਕ ਤੋਂ ਰੋਡ ਸ਼ੋਅ ਕੱਢਿਆ। ਰੋਡ ਸ਼ੋਅ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਮੁੜ ਗੋਲ ਚੌਂਕ ਜਾ ਕੇ ਖਤਮ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਗਾਂਧੀ ਚੌਂਕ ਵਿੱਚ ਜਨਤਾ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਵਿਦੇਸ਼ਾਂ ਵਿੱਚ ਨੌਜਵਾਨਾਂ ਦੇ ਜਾਣ ਦੇ ਰੁਝਾਨ ਨੂੰ ਘਟਾਉਣ ਦੇ ਮਕਸਦ ਦੇ ਨਾਲ ਨੌਜਵਾਨਾਂ ਨੂੰ ਪੰਜਾਬ ਵਿੱਚ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ ਹਨ। ਲੋਕ ਸਭਾ ਚੋਣਾਂ ਵਿੱਚ ਤੇਰਾਂ ਸੀਟਾਂ ਤੇ ਪਾਰਟੀ ਜਿੱਤ ਹਾਸਲ ਕਰੇਗੀ। ਉਹਨਾਂ ਨੇ ਕਿਹਾ ਕਿ ਪਹਿਲਾਂ ਜਿਹੜੀਆਂ ਪਾਰਟੀਆਂ ਨਿੱਜੀ ਹਮਲੇ ਕਰਦੀਆਂ ਹਨ, ਉਹਨਾਂ ਦੇ ਤੁਹਾਨੂੰ ਮੂੰਹ ਬੰਦ ਕਰਨੇ ਪੈਣਗੇ। ਤੁਸੀਂ ਸਾਨੂੰ ਜਿਤਾਓ, ਫਿਰ ਪੰਜਾਬ ਸੋਨੇ ਦੀ ਚਿੜੀਆ ਬਣਾ ਕੇ ਦਿਖਾਊਂਗਾ। ਇਸ ਮੌਕੇ ਤੇ ਦੁਕਾਨਦਾਰਾਂ ਵੱਲੋਂ ਭਗਵੰਤ ਮਾਨ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਭਗਵੰਤ ਮਾਨ ਨੇ ਕਿਹਾ ਕਿ ਜਿੰਨਾ ਪਿਆਰ ਫਗਵਾੜੇ ਤੋਂ ਮਿਲਿਆ ਹੈ, ਉਸ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਇਸ ਮੌਕੇ ਤੇ ਫਗਵਾੜਾ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਨੂੰ ਮੁੱਖ ਮੰਤਰੀ ਨੇ ਪ੍ਰਵਾਨ ਕੀਤਾ ਹੈ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਨਕਲਾਬ! ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ। ਫਗਵਾੜੇ ਵਾਲਿਓ, ਅੱਜ ਤੁਹਾਡਾ ਜੋਸ਼ ਤੇ ਤੁਹਾਡਾ ਜਨੂਨ ਦੇਖ ਕੇ ਬਹੁਤ ਦਿਲ ਨੂੰ ਸਕੂਨ ਮਿਲਿਆ, ਥਕਾਵਟਾਂ ਲਹਿ ਗਈਆਂ ਕਿ ਜਿੰਨਾ ਪਿਆਰ ਤੁਸੀਂ ਕਰ ਰਹੇ ਹੋ ਮਕਾਨਾਂ ਚੋਂ ਨਿਕਲ ਕੇ, ਦੁਕਾਨਾਂ ਚੋਂ ਨਿਕਲ ਕੇ, ਔਰ ਜਿਸ ਤਰੀਕੇ ਨਾਲ ਤੁਸੀਂ ਆ ਗੱਡੀ ਜਿਹੜੀ ਹੈ ਉਹ ਫੁੱਲਾਂ ਨਾਲ ਭਰੀ ਹੈ। ਫੁੱਲ ਨਹੀਂ ਹੈਗੇ, ਇਹ ਤੁਹਾਡੇ ਪਿਆਰ ਦੀ ਇੱਕ ਐਸੀ ਨਿਸ਼ਾਨੀ ਹੈ ਜਿਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈ। ਮੈਂ ਜਦੋਂ ਮੈਂ ਜਦੋਂ ਸ਼ਾਮ ਨੂੰ ਜਿੱਥੇ ਵੀ ਮੈਂ ਰਹਿਣਾ ਹੁੰਦਾ, ਮੈਂ ਜਦੋਂ ਉੱਥੇ ਜਾਂਦਾ ਤਾਂ ਮੇਰੀ ਪੱਗ ਦੇ ਵਿੱਚੋਂ ਜਿਹੜੇ ਫੁੱਲ, ਜਦੋਂ ਪੱਗ ਉਤਾਰਦਾ ਤਾਂ ਜਿਹੜੇ ਫੁੱਲ ਨੇ ਮੈਂ ਉਹ ਇੱਕ ਲਿਫਾਫੇ 'ਚ ਪਾ ਲੈਂਦਾ, ਉਹ ਸ਼ਹਿਰ ਦੀ ਨਿਸ਼ਾਨੀ ਹੋ ਜਾਂਦੀ ਹੈ ਮੇਰੇ ਕੋਲੇ। ਤੇ ਕਿ ਇੰਨਾ ਪਿਆਰ, ਇੰਨਾ ਸਤਿਕਾਰ, ਇੰਨਾ ਮਾਨ ਸਨਮਾਨ, ਪਰਮਾਤਮਾ ਅੱਗੇ ਅਰਦਾਸ ਕਰਦਾ, ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਹੈ ਇਦੋਂ ਭਾਵੇਂ ਹਾਂਜੀ ਹਾਂਜੀ, ਬਿੱਲ ਨਹੀਂ ਆ, ਬਿਲਕੁਲ। ਪਰਮਾਤਮਾ ਅੱਗੇ ਇਹੀ ਕਹਿਣਾ ਕਿ ਪਰਮਾਤਮਾ ਜਿੰਨੀ ਇੱਜ਼ਤ ਬਖਸ਼ੀ ਹੈ ਉਨੀ ਬਣਾ ਕੇ ਰੱਖੀ, ਸਮਤ ਬਖਸ਼ੀ, ਭਾਵੇਂ ਵਧਾਈ ਨਾ ਪਰ ਇਹ ਘਟਣ ਨਾ ਦੇਈਂ। ਜਿੰਨਾ ਪਿਆਰ ਮਿਲ ਰਿਹਾ ਇਹਦਾ ਤਾਂ ਕਈ ਜਨਮ ਤੱਕ ਮੈਂ ਕਰਜ਼ਾ ਤਾਰ ਹੀ ਨਹੀਂ ਸਕਦਾ। ਸੋ ਹੁਣ ਮੈਂ ਹਰੇਕ ਥਾਵੇਂ ਜਾ ਕੇ ਪੰਦਰਾਂ ਤੋਂ ਵੀਹ ਸਕਿੰਟ ਮੈਂ ਲੋਕਾਂ ਨੂੰ ਦਿੰਨਾ, ਮਾਈਕ ਮੈਂ ਉਹਨਾਂ ਵੱਲ ਕਰ ਦਿੰਨਾ ਕਿ ਨਾਰਾ ਲਾਉਣਾ ਨਾਰਾ ਲਾ ਲਓ, ਭੜਾਸ ਕੱਢ ਲਓ। ਕਈ ਪੀੜ੍ਹੀਆਂ ਦੀ ਭੜਾਸ ਅੰਦਰ ਭਰੀ ਪਈ ਹੈ। ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ। ਇਹਨਾਂ ਨੇ ਤਾਂ ਸਾਨੂੰ ਲੁੱਟਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਕੀਤਾ। ਤਾਂ ਹੁਣ ਦਿਲ ਦੇ ਵਿੱਚ ਇੱਕ ਭੜਾਸ ਭਰੀ ਪਈ ਹੈ ਕਿ ਕਦੋਂ ਇੱਕ ਜੂਨ ਆਵੇ, ਝਾੜੂ ਵਾਲਾ ਬਟਨ ਦੱਬ ਕੇ ਅਸੀਂ ਆਪਣੇ ਆਪਣੇ ਪੁੱਤ, ਆਪਣੇ ਛੋਟੇ ਵੱਡੇ ਭਾਈ ਨੂੰ ਮਜ਼ਬੂਤ ਕਰਕੇ ਬਿਨਾਂ ਟੈਨਸ਼ਨ ਤੋਂ ਕੰਮ ਕਰਨ ਦਾ ਮੌਕਾ। ਚਾਰ ਜੂਨ ਨੂੰ ਜਦੋਂ ਰਿਜ਼ਲਟ ਆ ਗਿਆ ਤਾਂ ਉਸ ਤੋਂ ਬਾਅਦ ਸੋਨੇ ਦੀ ਚਿੜੀ ਪੰਜਾਬ ਨਾ ਬਣਿਆ ਤਾਂ ਮੈਨੂੰ ਨੀਵੇਂ ਥਾਵੇਂ ਬਿਠਾ ਲਿਓ। ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੋ। ਆ ਜਿਹੜੇ ਬਕਵਾਸ ਕਰਦੇ ਫਿਰਦੇ ਆ, ਨਿੱਜੀ ਹਮਲੇ ਕਰਦੇ ਫਿਰਦੇ ਆ, ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ, ਇਹ ਚਿੰਤਾ ਹੋ ਗਈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ, ਮੰਤਰੀ, ਐਮਐਲਏ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਸੋ ਹੁਣ ਜੋ ਬੋਲੀ ਜਾਂਦੇ ਆ, ਹਰ ਰੋਜ਼ ਕਿਸੇ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਹੈ। ਵੀਰੋ, ਆ ਜਿਹੜਾ ਪਿਆਰ ਹੈ ਇਹਦੀ ਕੋਈ ਕੀਮਤ ਨਹੀਂ। ਵੀਰੋ, ਇੱਕ ਪਾਸੇ ਤਾਂ ਫੁੱਲ ਨੇ, ਮਾਵਾਂ ਸਿਰ ਪਲੋਸਦੀਆਂ ਨੇ ਮੇਰਾ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਵੀਰ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਬੱਚੇ ਨਾਲ ਹੱਥ ਮਿਲਾ ਲਓ। ਵੀਰੋ, ਇੱਕ ਪਾਸੇ ਤਾਂ ਪਿਆਰ ਹੈ, ਦੂਜੇ ਪਾਸੇ ਅਕਾਲੀ, ਭਾਜਪਾ ਤੇ ਕਾਂਗਰਸੀ ਲੀਡਰ ਹੈ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹਨਾਂ ਦੀ ਆਹ ਹਾਲਤ ਹੈ। ਉਹਨਾਂ ਨੇ ਆਪਦੇ ਆਪਦੇ ਪਰਿਵਾਰ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ। ਸੋ ਵੀਰੋ, ਹੁਣ ਵਪਾਰ ਵੀ ਵੱਧ ਰਿਹਾ ਹੈ, ਦੁਕਾਨਦਾਰ ਵੀ।
ਲੋਕਾਂ ਦਾ ਪਿਆਰ, ਸੀਐਮ ਸਾਹਿਬ ਤੁਹਾਡੀ ਇਮਾਨਦਾਰੀ ਦਾ, ਤੁਹਾਡੀ ਬਹਾਦਰੀ ਦਾ ਔਰ ਤੁਹਾਡੇ ਪਿਆਰ ਦਾ ਇਹ ਪ੍ਰਤੀਕ ਹੈ ਸੀਐਮ ਸਾਹਿਬ। ਔਰ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਸਾਥੀਆਂ ਦਾ, ਸੰਗਠਨ ਦਾ, ਜਿਨ੍ਹਾਂ ਦਾ ਵਿਸ਼ੇਸ਼ ਸਹਿਯੋਗ ਰਿਹਾ। ਔਰ ਮਾਨ ਸਾਹਿਬ, ਤੁਸੀਂ ਸਭ ਤੋਂ ਵੱਡੀ ਪ੍ਰਾਪਤੀ ਕੀਤੀ ਹੈ। ਤੁਸੀਂ ਜਿਹੜੀ ਹੈ ਮਾਨ ਸਾਹਿਬ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ। ਮਾਨ ਸਾਹਿਬ, ਉਹ ਢਾਈ ਲੱਖ ਲੋਕ ਬਾਹਰ ਜਾਣੇ ਸੀ, ਉਹ ਬਚਾ ਲਏ ਤੁਸੀਂ। ਉਹ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ, ਇਹ ਪ੍ਰਾਪਤੀ। ਔਰ ਦੂਸਰੀ, ਦੂਸਰੀ ਪ੍ਰਾਪਤੀ ਜਿਹੜੀ ਹੈ, ਜ਼ੀਰੋ ਬਿੱਲ ਆ ਗਏ, ਭਗਵੰਤ ਮਾਨ ਛਾ ਗਏ। ਸੋ ਤੀਸਰੀ, ਮਾਨ ਸਾਹਿਬ, ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਮਾਨ ਸਾਹਿਬ, ਮੈਂ ਲੋਕਾਂ ਦੀ ਬੇਨਤੀ ਆਪ ਜੀ ਨੂੰ ਕਰਨੀ ਚਾਹੁੰਦਾ, ਸਾਡੇ ਫਗਵਾੜੇ ਦੀ ਬਹੁਤ ਦੇਰ ਤੋਂ ਮੰਗ ਹੈ, ਫਗਵਾੜੇ ਨੂੰ ਜ਼ਿਲ੍ਹਾ ਦਿੱਤਾ ਜਾਵੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਮਾਨ ਸਾਹਿਬ ਕਦੇ ਵੀ ਕਿਸੇ ਵੀ ਬੇਨਤੀ ਨੂੰ ਠੁਕਰਾਉਂਦੇ ਨਹੀਂ। ਸੋ ਆਪ ਜੀ ਦੀ ਜਿਹੜੀ ਜੋ ਵੀ ਬੇਨਤੀਆਂ ਕੀਤੀਆਂ, ਉਹ ਸਾਕਾਰ ਹੋਣਗੀਆਂ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਇਨਕਲਾਬ ਜਿੰਦਾਬਾਦ।
ਆਰਾਮ ਨਾਲ ਜਾਇਓ, ਹੌਲੀ ਜਾਇਓ, ਮਾਵਾਂ ਭੈਣਾਂ ਨੇ, ਬਜ਼ੁਰਗ ਵੀ ਨੇ।
ਦੀ ਗੱਲ ਹੈ, ਮੇਰੇ ਤੋਂ ਬਿਹਤਰ ਤਾਂ ਤੁਸੀਂ ਦੇਖ ਰਹੇ ਆ ਵੀ ਕੀ ਇਸ ਵੇਲੇ ਪਬਲਿਕ ਪੰਜਾਬ ਦੀ ਦੋ ਸਾਲ ਦੇ ਕੰਮਕਾਰ ਤੋਂ ਇੰਨੀ ਜ਼ਿਆਦਾ ਖੁਸ਼ ਹੈ। ਮਾਨ ਸਾਹਿਬ ਦਾ ਜਿਹੜਾ ਗਰਾਊਂਡ ਜ਼ੀਰੋ ਤੇ ਲੋਕਾਂ ਦੇ ਵਿੱਚ ਜਾ ਕੇ ਕੰਮ ਕਰਨਾ, ਤਰਤਾਲੀ ਹਜ਼ਾਰ ਤੋਂ ਜ਼ਿਆਦਾ ਬੱਚਿਆਂ ਨੂੰ ਰੈਗੂਲਰ ਨੌਕਰੀਆਂ ਦੇਣੀਆਂ ਔਰ ਵੀਰ ਜਵਾਨਾਂ ਦੇ ਪਰਿਵਾਰਾਂ ਨੂੰ ਜਾ ਕੇ, ਸ਼ਹੀਦਾਂ ਨੂੰ ਜਾ ਕੇ ਇੱਕ ਕਰੋੜ ਰੁਪਇਆ ਦੇਣਾ, ਕੋਈ ਛੋਟੀ ਗੱਲ? ਕਦੀ ਏਦਾਂ ਹੋਇਆ ਅੱਜ ਤੱਕ? ਇਹਨਾਂ ਨੂੰ ਪੁੱਛਣਾ ਚਾਹੁੰਦਾ ਇਹਨਾਂ ਨੂੰ, ਸਰਕਾਰਾਂ ਨੂੰ, ਕਿ ਜਿਹੜਾ ਵੀਰ ਜਵਾਨ ਸਾਡੇ ਸ਼ਹੀਦ ਹੁੰਦੇ ਰਹੇ, ਇਹ ਕਿੱਥੇ ਸੁੱਤੇ ਰਹੇ? ਸੋ ਅੱਜ ਲੋਕ ਸਰਕਾਰ ਤੋਂ ਇੰਨੇ ਖੁਸ਼, ਬਹੁਤ ਖੁਸ਼ ਆ ਔਰ ਮੈਨੂੰ ਲੱਗਦਾ ਕਿ ਬਹੁਤ ਵੱਡੀ ਮਾਰਜਨ ਦੇ ਨਾਲ ਸੀਟ ਜਿੱਤਣ ਜਾ ਰਿਹਾ। ਪੰਜਾਬ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਹੈ, ਤੇਰਾਂ ਜ਼ੀਰੋ ਨਾਲ ਦੋ ਦੋ ਢਾਈ ਢਾਈ ਲੱਖ ਵੋਟ ਦੇ ਨਾਲ ਜਿੱਤਣ ਜਾ ਰਹੀ ਹੈ ਆਮ ਆਦਮੀ ਪਾਰਟੀ।
ਸਰ, ਅੱਜ ਜੋਸ਼ ਕਿੱਦਾਂ ਸੀ ਜੀ ਰੈਲੀ ਦੇ ਵਿੱਚ ਜਨਤਾ ਦਾ?
ਹਾਂਜੀ, ਜਨਤਾ ਦਾ ਜੋਸ਼ ਤੁਸੀਂ ਦੇਖ ਰਹੇ, ਮੈਂ ਤਾਂ ਖੁਦ ਲੋਕ ਮਹਿਸੂਸ ਕਰ ਰਹੇ ਆ ਇਸ ਵੇਲੇ ਜਨਤਾ ਖੁਦ ਖੜੀ ਆ। ਔਰ ਕਦੀ ਤੁਸੀਂ ਦੇਖਿਆ ਲੋਕ ਰੈਲੀਆਂ ਤੋਂ, ਰੋਡ ਸ਼ੋਅ ਤੋਂ ਬਚਦੇ ਆ, ਲੇਕਿਨ ਲੋਕ ਜਹਾਂ ਖੁਦ ਖੁਦ ਮੁੱਖ ਮੰਤਰੀ ਨੂੰ ਸੁਣਨ ਲਈ ਨਾਲ ਤੁਰੇ ਹੋਏ।
Thank you.
Punjab ਮੇਰਾ ਪਰਿਵਾਰ ਹੈ। ਲੈ ਪੰਦਰਾਂ ਤੋਂ ਵੀਹ ਸਕਿੰਟ ਆਪਕਾ समय शुरू होता है अब। ਜੋ ਚੀਕਾਂ ਮਾਰਨੀਆਂ, ਨਾਰੇ ਲਾਉਣੇ, ਲਾ ਲਓ। ਜੀ ਜੀ, ਜੋ ਕਹੋਗੇ, ਜੋ ਲੋਕ ਕਹਿਣਗੇ, ਉਸ ਹਿਸਾਬ ਨਾਲ ਚੱਲਾਂਗੇ, ਕਿਉਂਕਿ ਸਰਕਾਰਾਂ ਲੋਕ ਬਣਾਉਂਦੇ ਆ ਔਰ ਸਰਕਾਰਾਂ ਲੋਕਾਂ ਵਾਸਤੇ ਹੁੰਦੀਆਂ ਨੇ। ਸਰਕਾਰਾਂ ਲੋਕਾਂ ਨੂੰ ਤੰਗ ਕਰਨ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਲੋਕਾਂ ਦੇ ਬਿਜ਼ਨਸ ਠੱਪ ਕਰਨ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਬਚਾਉਣ ਵਾਸਤੇ, ਅੱਗ ਜਿਹੜੀ ਹੈ ਉਹਨੂੰ ਮਚਾਉਣ ਵਾਸਤੇ, ਅੱਗ ਨੂੰ ਜਲਦੀ ਬਲਦੀ ਰੱਖਣ ਵਾਸਤੇ ਹੁੰਦੀਆਂ ਨੇ। ਸਰਕਾਰਾਂ ਚੁੱਲ੍ਹਿਆਂ ਦੀ ਅੱਗ ਬੁਝਾਉਂਦੀਆਂ ਨਹੀਂ ਹੁੰਦੀਆਂ। ਬਦਕਿਸਮਤੀ ਨਾਲ ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਆਪਣੇ ਚੁੱਲ੍ਹਿਆਂ ਦੀ ਅੱਗ ਬੁਝਾਈ ਹੈ। ਵੀਰੋ, ਕੱਲ੍ਹ ਹੀ ਮੇ ਡੇ ਸੀ, ਮਜ਼ਦੂਰ ਦਿਵਸ ਸੀ। ਮੈਂ ਖੁਦ ਸੁਨਾਮ ਕਾਲਜ ਤੋਂ ਕੰਮੀਆਂ ਦਾ ਵਿਹੜਾ, ਸੰਤ ਰਾਮ ਉਦਾਸੀ ਦੀਆਂ ਕਵਿਤਾਵਾਂ ਗਾ ਗਾ ਕੇ ਮੈਂ ਫਸਟ ਆਉਂਦਾ ਰਿਹਾ, ਮੈਂ ਗੋਲਡ ਮੈਡਲ ਜਿੱਤਦਾ ਰਿਹਾ। ਕੀ ਪਤਾ ਸੀ ਪਰਮਾਤਮਾ ਨੇ ਇਸ ਲੈਵਲ ਤੇ ਜਾ ਕੇ ਆ ਜ਼ਿੰਮੇਵਾਰੀਆਂ ਦੇਣੀਆਂ ਨੇ। ਸੋ ਪਰਮਾਤਮਾ ਆਪੇ ਲਿਖੀ ਬੈਠਾ ਹੈ, ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ।
ਜਿਹੜਾ ਜ਼ਿੰਮੇਵਾਰੀ ਦਿੰਦਾ ਉਹ ਹੌਸਲਾ ਵੀ ਦਿੰਦਾ। ਮੈਨੂੰ ਪੱਤਰਕਾਰ ਕਹਿੰਦੇ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ?
ਦਊਂਗੇ ਸਪੀਚ? ਸਪੇਸ ਦੋਗੇ ਮੈਨੂੰ? ਹਾਂ, ਕੋਈ ਗੱਲ ਨਹੀਂ, thank you.
ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਆਹ ਫਰਕ ਆ ਬਸ।
ਬਿਲਕੁਲ
ਕਿਉਂਕਿ ਮੈਨੂੰ ਤੁਸੀਂ ਦੌਲਤਾਂ ਸ਼ੋਹਰਤਾਂ ਦੀਆਂ ਬੁਲੰਦੀਆਂ ਤਾਂ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਹੀ ਦਿਖਾਤੀਆਂ ਸੀ, ਉਹ ਤਾਂ ਨਿਮੇੜਿਆ ਇਹ ਕੰਮ। ਮੈਨੂੰ ਕੋਈ ਚਾਅ ਨਹੀਂ ਕਿ ਮੇਰਾ ਅਖਬਾਰ 'ਚ ਨਾਮ ਛਪੇ, ਮੈਨੂੰ ਕੋਈ ਚਾਅ ਨਹੀਂ ਮੇਰੀ ਟੀਵੀ ਤੇ ਫੋਟੋ ਆਵੇ, ਮੈਨੂੰ ਸਿਰਫ ਇੱਕੋ ਹੀ ਚਾਅ ਹੈ, ਮੇਰੇ ਪੰਜਾਬ ਨੂੰ ਨਜ਼ਰ ਨਾ ਲੱਗੇ, ਮੇਰਾ ਪੰਜਾਬ ਉਹੀ ਕੁਸ਼ਤੀਆਂ, ਛਿੰਝਾਂ, ਗਿੱਧਿਆਂ, ਭੰਗੜਿਆਂ ਵਾਲਾ ਪੰਜਾਬ ਬਣ ਜੇ। ਸੁਰਜੀਤ ਪਾਤਰ ਨੇ ਲਿਖਿਆ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ।
ਜੀ ਜੀ ਰੱਖੀ ਬੱਲੇ ਜੀ ਕੀ ਜ਼ਮੀਨ ਰੱਖੀ।
ਵੀਰੋ, ਫੁੱਲਾਂ ਜੋਗੀ ਜ਼ਮੀਨ ਰੱਖਿਓ, ਕਲਮੇ ਲੱਭਾਂਗੇ ਐਸੇ ਧਰਤੀ ਤੇ, ਗਿੱਧੇ ਭੰਗੜੇ ਪੈਂਦੇ ਦੇਖਿਓ। ਆਪਾਂ ਬਾਹਰ ਜਾਣ ਦਾ ਸਿਸਟਮ ਹੀ ਬੰਦ ਕਰ ਦੇਣਾ। ਕਿਉਂ ਜਾਈਏ ਆਪਣੀ ਧਰਤੀ ਛੱਡ ਕੇ, ਉੱਥੇ ਜਾ ਕੇ ਤਾਂ ਧੱਕੇ ਖਾਈ ਜਾਂਦੇ ਆ।
ਬਿਲਕੁਲ
ਬਹੁਤ ਸਾਰੇ ਮੁੰਡੇ ਕੁੜੀਆਂ ਵਾਪਸ ਆਉਣ ਲੱਗ ਗਏ, ਮੈਨੂੰ ਰੋਜ਼ ਫੋਨ ਆਉਂਦੇ ਨੇ, ਅਸੀਂ ਆ ਗਏ ਜੀ। ਮੈਨੂੰ ਰੋਜ਼ ਫੋਨ ਆਉਂਦੇ ਨੇ, ਸਾਨੂੰ ਨੌਕਰੀ ਮਿਲ ਗਈ, ਅਸੀਂ ਜਾਣ ਦਾ ਪ੍ਰੋਗਰਾਮ ਕੈਂਸਲ ਕਰਤਾ ਜੀ।
ਸਰ, ਪੀਜੀਟੀ ਪੋਸਟਾਂ ਕੱਢ ਦੋ, ਕਾਈਂਡਲੀ ਰਿਕੁਐਸਟ ਆ।
ਸੋ ਵੀਰੋ, ਇਹ ਤੁਹਾਡੇ ਪਿਆਰ ਕਰਕੇ ਆ, ਤੁਹਾਡੇ ਬਿਨਾਂ ਕੁਝ ਨਹੀਂ ਹੋ ਸਕਦਾ।
ਮੈਂ ਹੀ ਕਹਿਣ ਆਈ, ਉਹਨਾਂ ਨੇ ਤਾਂ ਹੀ ਮੈਨੂੰ ਭੇਜਿਆ, ਕਹਿੰਦੇ ਅੱਗੇ ਜਾ ਕੇ ਕਹਿ ਦੋ।
ਇਸ ਵਾਰ ਤੇਰਾਂ ਜ਼ੀਰੋ ਕਰ ਦੋ, ਮੇਰੇ ਤੇ ਜ਼ਿੰਮੇਵਾਰੀ ਵਾਲੀ ਜਿਹੜੀ ਹੈ ਉਹ ਭਾਰ ਤਾਂ ਵਧੂਗਾ, ਪਰ ਇੱਕ ਭਾਰ ਘਟੂਗਾ ਵੀ ਕਿ ਤੁਸੀਂ ਮੇਰੇ ਦੋ ਸਾਲਾਂ ਦੇ ਕੰਮਾਂ ਤੇ ਮੋਹਰ ਲਾਤੀ, ਇਹਦਾ ਮਤਲਬ ਤੁਸੀਂ ਮੇਰੇ ਕੰਮਾਂ ਨੂੰ ਐਪਰੀਸ਼ੀਏਟ ਕਰ ਰਹੇ ਹੋ।
ਪੀਜੀਟੀ ਪੋਸਟਾਂ ਅਨਾਉਂਸ ਕੀਤੀਆਂ ਜਿਹੜੀਆਂ ਬੀਐਡ ਟੀਚਰਸ ਦੀਆਂ ਪੀਜੀਟੀ ਪੋਸਟਾਂ। ਆ ਮੈਨੂੰ ਪਤਾ ਕੋਡ ਆਫ ਕੰਡਕਟ ਲੱਗਾ ਹੋਇਆ, ਮੈਂ ਅਸਿਸਟੈਂਟ ਪ੍ਰੋਫੈਸਰ ਇਨ ਕਾਮਰਸ ਆ ਸਰ। ਰਿਟਨ ਨਹੀਂ ਆ ਸਰ, ਮੈਂ ਹੁਣੇ ਰਿਟਨ ਕਰ ਦਿੰਦੀ ਆ।
ਮੈਂ ਦੁੱਗਣਾ ਮੈਂ ਦੁੱਗਣੇ ਉਤਸ਼ਾਹ ਨਾਲ ਕੰਮ ਕਰੂੰਗਾ।
ਮੈਂ ਹੁਣ
ਜਿਹੜੀ ਕੰਪਨੀ ਦੀ ਟੀ-ਸ਼ਰਟ ਮੇਰੇ ਨਾਲ ਵਿਕਣ ਲੱਗ ਜੇ ਨਾ, ਆਪਾਂ ਕੱਪੜਾ ਮਾਰਕੀਟ 'ਚ ਖੜੇ ਆ, ਜਿਹੜੀ ਕੰਪਨੀ ਦੀ ਟੀ-ਸ਼ਰਟ ਵਿਕਣ ਲੱਗ ਜੇ, ਨਵੇਂ ਨਵੇਂ ਪ੍ਰਿੰਟ ਕਰਦੀ ਹੈ ਫਿਰ ਉਹ।
ਹਾਂਜੀ, ਰਿਟਨ ਦੇ ਦੂੰਗੀ ਸਰ ਮੈਂ, ਹਾਂ ਕੋਈ ਗੱਲ
ਸੋ ਇਸ ਕਰਕੇ ਜੇ ਤੁਸੀਂ ਮੇਰਾ ਹੌਸਲਾ ਵਧਾ ਦੋਗੇ, ਕਿਉਂਕਿ ਮੈਂ ਤਾਂ ਪੈਸੇ ਤਾਂ ਮੈਂ ਕਮਾਉਣੇ ਨਹੀਂ, ਪੈਸੇ ਤਾਂ ਮੈਂ ਕਮਾਉਣੇ ਨਹੀਂ, ਪੈਸੇ ਵਾਲੇ ਪਾਸੇ, ਕਰਪਸ਼ਨ ਵਾਲੇ ਪਾਸੇ ਮੈਂ ਜਾਣਾ ਨਹੀਂ, ਮੈਂ ਤਾਂ ਤੇਰਾ ਤੁਹਾਡੇ ਤੇ ਹੀ ਆ, ਤੁਹਾਡੇ ਕਰਕੇ ਆ, ਤੁਹਾਡੇ ਵਾਸਤੇ ਆ।
ਹਾਂ। ਨਹੀਂ ਨਹੀਂ, ਇਹਨਾਂ ਨੂੰ ਮਿਲਣ ਹੀ ਆਈ ਹਾਂ ਸਰ, ਮੈਂ ਮਿਲਣ ਹੀ ਆਈ ਹਾਂ ਮੈਂ।
ਸੋ ਵੀਰੋ, ਰਾਜਕੁਮਾਰ ਚੱਬੇਵਾਲ ਜੀ, ਇਹ ਵੀ ਧਰਤੀ ਤੋਂ ਉੱਠੇ ਹੋਏ ਬੰਦੇ ਆ। ਡਾਕਟਰ ਸਾਹਿਬ, ਡਾਕਟਰ ਸਾਹਿਬ ਜ਼ਮੀਨ ਤੋਂ ਉੱਠ ਕੇ ਆਏ ਹੈ, ਮਿਹਨਤ ਕਰਕੇ ਆਇਆ, ਆਮ ਘਰ ਤੋਂ, ਗਰੀਬ ਘਰ ਚੋਂ ਆਇਆ। ਇਹੋ ਜਿਹੇ ਬੰਦਿਆਂ ਨੂੰ ਜਦੋਂ ਪਾਰਲੀਮੈਂਟ ਭੇਜਾਂਗੇ, ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਾਂ ਤੇ ਹੰਢਾਈਆਂ ਹੋਈਆਂ ਨੇ, ਤਾਂ ਫਿਰ ਉਹ ਇਹੋ ਜਿਹੇ ਕਾਨੂੰਨ ਹੀ ਬਣ ਕੇ ਆਉਣਗੇ। ਸੋ ਤੁਹਾਡੇ ਵਾਸਤੇ, ਤੁਹਾਡੇ ਵਾਸਤੇ। ਸੋ ਇੱਕ ਵਾਰੀ ਮੈਂ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ, ਤੁਸੀਂ ਦੋ ਵਾਰੀ ਕਹਿਣਾ ਹੈ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਪੰਜਾਬ ਬਣੇਗਾ ਹੀਰੋ। ਇਸ ਵਾਰੀ ਪੰਜਾਬ ਬਣੇਗਾ ਹੀਰੋ। ਸੋ ਵੀਰੋ, ਆਹੀ ਹੌਸਲਾ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ, ਆਹੀ ਹੌਸਲਾ ਜਿਹੜਾ ਸਾਡੀਆਂ ਥਕਾਵਟਾਂ ਦੂਰ ਕਰਦਾ। ਸੋ ਵੀਰੋ, ਜਦੋਂ ਮਰਜ਼ੀ ਬੁਲਾ ਲਿਓ, ਆਹ ਪਿੱਪਲਾਂ ਬੋਹੜਾਂ ਥੱਲੇ ਜਦੋਂ ਮਰਜ਼ੀ ਮੈਨੂੰ ਬੁਲਾ। ਆਹ ਆਹ ਜਿਹੜਾ ਪਿੱਪਲ ਹੈ, ਇਹ ਕਿਉਂ ਕਾਇਮ ਹੈ? ਇਹਦੀ ਉਮਰ ਹੋਣੀ ਸੌ ਸਾਲ ਤੋਂ ਉੱਪਰ, ਇਹ ਕਾਇਮ ਕਿਉਂ ਹੈ? ਇਹਨੇ ਬੜੀਆਂ ਇਹਨੇ ਬੜੀਆਂ ਹਨੇਰੀਆਂ, ਝੱਖੜ, ਤੂਫਾਨ ਝੱਲੇ ਹੋਣੇ। ਕਾਰਨ ਕੀ ਹੈ ਇਹਦੇ ਇੱਥੇ ਖੜੇ ਰਹਿਣ ਦਾ? ਕਿਉਂਕਿ ਇਹਦੀਆਂ ਜੜ੍ਹਾਂ ਕਾਇਮ ਨੇ, ਇਹ ਜੜ੍ਹਾਂ ਨਾਲ ਜੁੜਿਆ ਹੋਇਆ।
ਇਹ ਧਰਤੀ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਜਿਹੜੇ ਲੀਡਰ ਜਾਂ ਜਿਹੜੇ ਕੋਈ ਕਲਾਕਾਰ ਥੋੜ੍ਹਾ ਜਿਹਾ ਮਸ਼ਹੂਰ ਹੋ ਕੇ ਆਪਣੀਆਂ ਜੜ੍ਹਾਂ ਛੱਡ ਦਿੰਦੇ ਨੇ, ਜਾਂ ਜਿਨ੍ਹਾਂ ਲੋਕਾਂ ਨੇ ਉਹਨੂੰ ਬਣਾਇਆ ਹੁੰਦਾ ਉਹਨਾਂ ਨੂੰ ਭੁੱਲ ਜਾਂਦੇ ਨੇ, ਫਿਰ ਉਹਨਾਂ ਦਾ ਗਮਲਿਆਂ ਦਾ ਗਮਲਿਆਂ ਵਾਲੇ ਜਿਹੜੇ ਬੂਟੇ ਹੁੰਦੇ ਨੇ ਉਹਨਾਂ ਦਾ ਹਾਲ ਹੁੰਦਾ। ਜੇ ਪਿੱਪਲ ਨੇ, ਉਹ ਪਿੱਪਲ ਦੇ ਪੱਤਿਆਂ ਵੇ, ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ ਪੰਜਾਬ ਵਾਲੇ, ਰੁੱਤ ਨਵਿਆਂ ਦੀ ਆਈ, ਰੁੱਤ ਨਵਿਆਂ ਦੀ ਆਈ ਹੈ, ਰੁੱਤ ਨਵਿਆਂ ਦੀ ਆਈ ਹੈ। ਦੋਨੋਂ ਹੱਥ ਉੱਪਰ ਚੱਕ ਕੇ ਜੈਕਾਰਾ ਲਾ ਦਿਓ, ਇਨਕਲਾਬ। ਇੱਥੇ ਫਿਰਦੇ ਹੋਣੇ, ਉਹਨਾਂ ਦੇ ਘਰ ਵੀ ਇੱਥੇ ਨੇ, ਬੀਜੇਪੀ ਵਾਲਿਆਂ ਦੇ, ਕਾਂਗਰਸ ਵਾਲਿਆਂ ਦੇ। ਥੋੜਾ ਤਾਂ ਚੱਕ ਦਿਓ ਆਵਾਜ਼, ਪਿੱਪਲ ਦੇ ਪੱਤੇ ਨੂੰ ਤਾਂ ਪਤਾ ਲੱਗੇ ਵੀ ਇਹ ਪਿੱਪਲ ਵੀ ਕਹੇ ਮੈਂ ਇੱਕ ਹੋਰ ਇਨਕਲਾਬ ਦੇਖਿਆ ਹੋਇਆ। ਇਨਕਲਾਬ, ਇਨਕਲਾਬ। ਬੋਲੇ ਸੋਨਾ। ਦੋ ਮਿੰਟ ਲਈ ਮੈਂ ਚੱਬੇਵਾਲ ਸਾਹਿਬ ਨੂੰ ਕਹੂੰਗਾ ਇੱਕ ਤਾਂ ਤੁਹਾਡੇ ਚੱਲੇ ਹੋਏ ਹਰ ਕਦਮ ਦਾ ਧੰਨਵਾਦ ਕਰਨ ਤੇ ਨਾਲ ਵਿਚਾਰ ਵਟਾਂਦਰਾ ਵੀ।
ਸੀਐਮ ਸਾਹਿਬ।